ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਜਿਹੜਾ ਸੁਬਾਹ ਦੇ, ਸਵੇਰ ਦੇ, ਮਾਰਨਿੰਗ ਦੇ ਵੱਜ ਗਏ ਨੇ ਜੀ ਛੇ। ਚਾਹ ਤਾਂ ਮੈਂ ਪਹਿਲਾਂ ਕਰ ਲਈ ਸੀ, ਫਿਰ ਮੈਂ ਕਿਹਾ ਹਨਾ ਧਾਰਾਂ ਧੂਰਾਂ ਕੱਢੀਆਂ ਤੇ ਸਾਰਾ ਨਹਾਉਣ ਧੋਣ ਦਾ ਸਾਰਾ ਕੰਮ ਨਿਬੜ ਗਿਆ। ਤੇ ਹੁਣ ਇੱਧਰ ਮੈਂ ਤੜਕ ਰਹੀ ਹਾਂ ਜੀ ਚਟਣੀ, ਚਟਣੀ ਨਾਲ ਪਰੌਂਠੇ ਲੈ ਕੇ ਜਾਣਗੀਆਂ ਸੁਖਮਨ ਹੋਰੀਆਂ ਸਕੂਲ 'ਚ। ਇੱਧਰ ਮੈਂ ਸਾਣ ਕੇ ਰੱਖਿਆ ਹੋਇਆ ਜੀ ਆਟਾ, ਤੇ ਮੈਨੂੰ ਰਾਤ ਦਾ ਫਿਰ ਬੁਖਾਰ ਹੋਇਆ ਪਿਆ ਦੁਬਾਰੇ। ਤੇ ਗੁਰਮਨ ਉਧਰੋਂ ਗੀਜ਼ਰ ਚੋਂ ਨਿੱਘਾ ਜਿਹਾ ਪਾਣੀ ਲੈਣ ਗਈ ਆਟਾ ਗੁੰਨਣ ਨੂੰ। ਨਿੱਘਾ ਗਾ ਨਿੱਘੇ, ਹੁਣ ਸਰਦੀਆਂ ਸਰਦੀਆਂ ਨਿੱਘੇ ਪਾਣੀ ਨਾਲ ਆਟਾ ਗੁੰਨਿਆ ਕਰਾਂਗੇ। ਥੋੜਾ ਜਿਹਾ ਆਪਾਂ ਪਾਵਾਂਗੇ ਇਹਦੇ ਵਿੱਚ ਮੱਕੀ ਦਾ ਆਟਾ, ਥੋੜਾ ਜਿਹਾ ਮੱਕੀ ਦਾ ਆਟਾ ਪਾਵਾਂਗੇ। ਚਟਣੀ ਬਣ ਗਈ ਹੈ, ਤਾਜ਼ੀ ਚਟਣੀ ਹੈਗੀ। ਹੁਣ ਸਬਜ਼ੀ ਵੀ ਪਈ ਹੈ, ਰਾਤ ਆਪਾਂ ਬਣਾਈ ਸੀ। ਤੇ ਹੁਣ ਸਾਨੂੰ ਤਾਂ ਇੰਨਾ ਕੁ ਆਟਾ ਹੀ ਨਹੀਂ ਮੁੱਕਦਾ। ਥੋੜਾ ਜਿਹਾ ਇਹ ਚ ਪਾਵਾਂਗੇ ਆਪਾਂ ਮੱਕੀ ਦਾ, ਮੱਕੀ ਦਾ ਆਟਾ ਇਹ ਚ ਆਪਣਾ। ਖੰਘ, ਜ਼ੁਕਾਮ, ਬੁਖਾਰ, ਪਤਾ ਨਹੀਂ ਕੀ ਚੱਕਰ ਪੈ ਰਿਹਾ ਹੈਗਾ। ਬਾਬਾ ਜੀ ਗੁਰਦੁਆਰਾ ਸਾਹਿਬ ਆਸਾ ਦੀ ਵਾਰ ਲੱਗੀ ਹੋਈ ਹੈਗੀ। ਛੇ ਵੱਜ ਕੇ ਪੰਜ ਸੱਤ ਕੁ ਮਿੰਟ ਹੋਏ ਨੇਗੇ। ਇਸ ਤਰ੍ਹਾਂ ਦਾ ਵਿਊ ਹੈਗਾ। ਗੀਜ਼ਰ ਵੀ ਬੰਦ ਕਰਨ ਵਾਲਾ। ਵਾਹਿਗੁਰੂ। ਸਰਦਾਰ ਜੀ ਗਏ ਹੋਏ ਨੇ ਗੁਰਦੁਆਰਾ ਸਾਹਿਬ ਕਰਮਸਰ ਚੌਂਟਾ ਸਾਹਿਬ। ਤੇ ਅੱਗੇ ਮੋਟਰਸਾਈਕਲ ਤੇ ਜਾਂਦੇ ਹੁੰਦੇ ਸੀ ਬਾਹਰਲੇ ਗੁਰੂ ਘਰ, ਤੇ ਮੋਟਰਸਾਈਕਲ ਤੇ ਜਾਂਦੇ ਹੁੰਦੇ ਸੀ, ਮੈਂ ਵਗ ਜਾਂਦੀ ਹੁੰਦੀ ਸੀ, ਕਿਉਂਕਿ ਹੁਣ ਉਹ ਤੁਰ ਕੇ ਜਾਣ ਲੱਗ ਗਏ। ਤੇ ਤੁਰ ਕੇ ਜਾਣ ਲੱਗ ਗਏ, ਫਿਰ ਤੁਰ ਕੇ ਬਾਹਲਾ ਟਾਈਮ ਲੱਗਦਾ, ਘੰਟਾ ਡੂਢ ਘੰਟਾ ਲੱਗ ਜਾਂਦਾ। ਵੀਹ ਮਿੰਟਾਂ ਦਾ ਆਉਣ ਦਾ ਰਾਹ ਹੈ ਤੁਰ ਕੇ ਜਾਣ ਦਾ, ਵੀਹ ਮਿੰਟਾਂ ਦਾ ਜਾਣ ਦਾ ਰਸਤਾ ਹੈਗਾ। ਚਾਲੀ ਮਿੰਟ ਤਾਂ ਰਸਤੇ 'ਚ ਹੀ ਲੱਗ ਜਾਂਦੇ ਨੇਗੇ, ਕਿਉਂਕਿ ਫਿਰ ਅੱਧਾ ਘੰਟਾ ਉੱਥੇ ਲੱਗ ਜਾਂਦਾ। ਤੇ ਫਿਰ ਇਸ ਕਰਕੇ ਮੈਂ ਜਾਣਾ ਜਾਣੋਂ ਹਟ ਗਈ ਬਾਹਰਲੇ ਗੁਰੂ ਘਰ, ਕਿਉਂਕਿ ਕੁਛ ਸੁਖਮਨ ਹੋਰੀਆਂ ਸੁਨੇਹਾ ਜਾਣ ਲੱਗ ਗਿਆ, ਬੀਬੀ ਗਈ ਹੋਈ ਆ, ਫਿਰ ਮੇਰੇ ਸਾਰੇ ਕੰਮਾਂ ਨੂੰ ਕਵੇਲਾ ਹੋ ਜਾਂਦਾ ਗਾ। ਇਕੱਲੇ ਜਣੇ ਨੇ ਤੁਹਾਨੂੰ ਪਤਾ ਹੀ, ਇੱਕ ਦਿਨ ਛੋਟੇ ਹੋ ਗਏ। ਤੇ ਹੁਣ ਆਪਾਂ ਗੁੰਨਦੇ ਹਾਂ ਜੀ ਆਟਾ, ਬਾਅਦ ਚ ਮਿਲਦੇ ਤੁਹਾਨੂੰ, ਗੱਲ ਕਰਦੇ ਹਾਂ। ਸੁਖਮਨ ਹੋਰੀਆਂ ਪਰੌਂਠੇ ਖਾਣਗੀਆਂ ਕਿ ਰੋਟੀ ਖਾਣਗੀਆਂ, ਉਹਨਾਂ ਨੂੰ ਪੁੱਛ ਕੇ ਦੱਸ ਪਕਾ ਦਾਂਗੇ। ਅੱਵਲ ਤਾਂ ਚਟਣੀ ਨਾਲ ਉਹ ਪਰੌਂਠੇ ਹੀ ਖਾਂਦੀਆਂ ਹੁੰਦੀਆਂ ਨੇ। ਲੋ ਜੀ, ਜਦੋਂ ਬਾਜ਼ਾਰ ਵਗ ਜਾਂਦੇ ਆ ਸਾਰਾ ਦਿਨ ਹੀ ਲੈ ਜਾਂਦਾ। ਪਹਿਲਾਂ ਮੈਨੂੰ ਬੁਖਾਰ ਚੜ ਗਿਆ, ਮੈਂ ਪਏਗੀ, ਇੰਨੇ ਬੀਬੀ ਆ ਗਈ। ਫਿਰ ਅਸੀਂ ਬਾਜ਼ਾਰ ਵਗ ਗਏ, ਬਾਜ਼ਾਰੋਂ ਥੋੜੀ ਬਹੁਤੀ ਸ਼ਾਪਿੰਗ ਕੀਤੀ ਤੇ ਇਹਨੇ ਤਾਂ ਸੁਖਮਨ ਉਹਨਾਂ ਨੇ ਲੋਲਾਂ ਲਿਆਂਦੀਆਂ ਨੇ ਜਿਹੜੇ ਕੱਲ੍ਹ ਸੂਟ ਆਏ ਨੇਗੇ। ਤੇ ਸਾਰੇ ਨੌ ਪੀਸ ਲਾਸਟ ਤੇ ਕੀਤੀ ਹੈ ਸ਼ਾਪਿੰਗ ਸਰਦਾਰ ਜੀਆਂ ਨੇ। ਇੱਕ ਕੁੜਤਾ ਪਜਾਮਾ ਘਰੇ ਪਿਆ ਸੀ
ਇਹ ਤਾਂ ਸਮਿਆ ਹੀ ਨਹੀਂ ਜਾਣੇ ਹੁਣ, ਕਿਸੇ ਦਰਜੀ ਨੇ ਸਿਉਣੇ ਹੀ ਨਹੀਂ।
ਤੇ ਦੋ ਅੱਜ ਲਿਆਏ।
ਐਨੇ ਲਾਸਟ ਮੈਨੂੰ ਦਵਾਏ ਤੇ ਜੇ ਮੈਨੂੰ ਪਹਿਲਾਂ ਦਵਾਨ ਦੇ ਜਮਾ ਸਰ ਰਹੀ ਕੋਈ ਚੀਜ਼ ਮੈਨੂੰ ਦਵਾਤੀ।
ਇੱਕ ਵਾਰ
ਹੋਰ ਹੁਣ ਜਮਾ ਲਾਸਟ ਤੇ ਦਵਾਏ ਨੇ ਮੈਨੂੰ ਤਾਂ।
ਕਬੀਲਦਾਰੀ ਤੁਹਾਡੇ ਕੋਲੇ, ਘਰ ਦੀ ਪ੍ਰਧਾਨਗੀ ਤੁਹਾਡੇ ਕੋਲੇ। ਮੈਨੂੰ ਦਵਾ ਤੇ ਮੈਨੂੰ ਦਵਾ ਤੇ ਮੈਨੂੰ ਮਗਰੋਂ ਦਵਾਏ ਮੈਨੂੰ ਮਗਰੋਂ ਦਵਾਏ।
ਦਵਾਏ ਤਾਂ ਤੁਸੀਂ ਨੇ। ਹਾਂ, ਮੈਨੂੰ ਹੁਣ ਦਵਾਏ ਨੀ ਤੁਸੀਂ, ਪਹਿਲਾਂ ਦਵਾਈ ਨਹੀਂ, ਮੇਰਾ ਨਾਂ ਹੀ ਨਹੀਂ ਲਿਆ।
ਤੇ ਇੱਕ ਇੱਕ ਮੈਂ ਆ ਲਿਆਂਦਾ ਜੀ ਗਲਾਫ, ਇਹ ਗਲਾਫ ਸਲੀਨ ਦਾ ਗਾ।
ਪਹਿਲਾਂ ਤੁਹਾਡਾ ਆਪਦਾ ਹੀ ਲੋਟ ਆਇਆ ਕੰਮ।
ਤੇ ਆ ਕੇ ਧਰੀ ਹੈਗੀ ਚਾਹ। ਬੀਬੀ ਨੂੰ ਕਹਿਤਾ ਸੀ, ਮੈਂ ਕਿਹਾ ਸਾਡੇ ਆਉਂਦੇ ਨੂੰ ਗਾਜਰਾਂ ਚੀਰਦੀ। ਹੁਣ ਗਾਜਰਾਂ ਚੀਰੀਆਂ ਪਈਆਂ ਨੇ, ਮਸਾਲਾ ਹਜੇ ਰਗੜਨ ਵਾਲਾ ਪਿਆ। ਤਿੰਨ ਵੱਜ ਗਏ, ਸਾਡੀਆਂ ਮੱਝਾਂ ਨੂੰ ਹਜੇ ਕੱਖ ਪਾਉਣ ਵਾਲੇ ਖੜੇ ਨੇ, ਵਿਚਾਰੀਆਂ ਹੀ ਖੜੀਆਂ ਨੇ। ਸਰਦਾਰ ਜੀ ਕਹਿੰਦੇ ਭੁੱਖ ਲੱਗੀ ਪਈ ਆ। ਮੈਂ ਕਿਹਾ ਮੈਨੂੰ ਭੁੱਖ ਲੱਗੀ ਪਈ ਆ, ਕਹਿੰਦੇ ਮੈਨੂੰ ਭੁੱਖ ਲੱਗੀ ਪਈ ਆ। ਹੁਣ ਚਾਹ ਪੀ ਕੇ ਮੱਝਾਂ ਨੂੰ ਕਰਾਂਗੇ, ਫੇਰ ਅਸੀਂ ਉਹ ਕਰਾਂਗੇ ਚਾਹ ਬਣਾ ਕੇ। ਤੇ ਨਾ ਅਸੀਂ ਲਿਆਂਦੀ ਹੈਗੀ ਨਮਾਰੀ ਦੀ ਰੇੜੇ ਤੇ ਮਗਰ, ਜੋ ਵੀ ਰੇੜੇ ਤੇ ਧਰਨਗੇ ਕਾ ਤੇ ਧਰਨਗੇ ਭਾਈ। ਤੇ ਮੈਂ ਕਿਹਾ ਅਸੀਂ ਚੱਲ ਮੂਹਰੇ ਜਾ ਕੇ ਕੱਖ ਪਾ ਲੈਣੇ ਆ, ਕੂਲਰ ਪਰਾਂ ਕਰ ਲਾਂਗੇ ਹਨਾ, ਉੱਥੇ ਕਰ ਕਰਾ। ਦੱਸ ਦੋ, ਸਾਡੇ ਭਾਜੀ ਪਹਿਲੇ ਆਏ। ਦੱਸਿਓ ਕੀ ਲੱਡੂ ਖਾਓਗੇ ਕਿ ਕੀ?
ਚਾਹ ਬਣ ਜਾਂਦੇ ਫਿਰ ਸੋਚਾਂਗੇ।
ਬਣ ਗਈ ਚਾਹ ਤਾਂ ਬਸ ਮੈਂ ਪਾ ਲਿਆਉਣੀ ਆ।
ਬਾਰੀ ਨਹੀਂ ਆਈ ਜੇ।
ਮੈਂ ਪਾਉਂਦੇ ਪਾਉਂਦੇ ਆ ਬਾਲੀ ਆ ਜੋ ਦੋ ਹਜ਼ਾਰ ਤੇ ਚੁੱਲ੍ਹਾ ਜੀ ਦਾ, ਜੇ ਗੁੰਡੇ ਜੇ ਨਾ ਪੈਣ ਦੁੱਧ ਪਾ ਕੇ ਦੋ ਤਿੰਨ ਫੇਰ ਲਾਉਣੀ ਹੁੰਦੀ। ਕੱਚੀ ਚਾਹ ਤਾਂ ਮੈਨੂੰ ਵੀ ਨੀ ਵਧੀਆ ਲੱਗਦੀ। ਲੱਡੂ ਖਾਓਗੇ ਕਿ ਆਹ ਸ਼ੱਕਰ ਪਾਰੇ? ਸ਼ੱਕਰ ਪਾਰੇ ਹੁਣ ਦੱਸ ਦਿਓ ਕਿ ਮੈਂ ਪਾਈ ਜਾਂਦੀ ਹਾਂ ਸਮਾਨ।
ਕੀ ਪਾਉਣੀ ਹੈ?
ਸ਼ੱਕਰ ਪਾਰੇ, ਬਾਲੂ ਸਾਰੀ, ਪਕੌੜੀਆਂ। ਕੀ ਖਾਣਾ ਕਿਸੇ ਨੇ?
ਆਹ ਤਾਂ ਪਕੌੜੀ ਤਾਂ ਪਾਈ ਨਾ ਆਪਾਂ ਨੂੰ ਇੱਕ
ਇਹ ਤਾਂ ਮੈਂ ਖਾ ਲੂੰ ਇੰਨੀ ਇੱਕ ਬਸ। ਫਿਰ ਸ਼ੱਕਰ ਪਾਰੇ
ਸ਼ੱਕਰ ਪਾਰੇ ਖੋਲੇ ਨਹੀਂ ਅਜੇ।
ਨਾ ਮੈਂ ਰਾਵੜ ਚੜਾ ਦਾਂਗੀ ਹੁੰਦੀ ਆ ਖੋਲ ਕੇ ਆ ਕੇ। ਉਹ ਲੱਡੂਆਂ 'ਚ ਮਿੱਠਾ ਮੁੱਠਾ ਵਾਲਾ ਹੁੰਦਾ, ਇਹਨਾਂ 'ਚ ਘੱਟ ਹੁੰਦਾ। ਲੱਡੂ ਵੀ ਖਾਓਗੇ? ਇੱਕ ਲੱਡੂ, ਫਿਰ ਲੱਡੂਆਂ ਵਾਲਾ ਭਾਂਡਾ ਸਾਡਾ ਲੱਡੂ ਇਹ 'ਚ ਨੇ।
ਲੋ, ਚਾਣਾ ਨਿਕਲ ਉਧਰ, ਚੁੱਲ੍ਹਾ ਬੜਾ ਤੇਜ਼ ਹੈ। ਡੱਬਾ ਤਾਂ ਖਾਲੀ ਕਰਤਾ।
ਤੂੰ ਛੱਡ ਦਿਓ ਤੁਸੀਂ ਹੁਣ।
ਆ ਮੰਜੇ ਆਲੇ ਬੱਲੇ ਕਿਵੇਂ ਸੁੱਟੇ ਪਏ ਨੇ ਵਿਚਾਰੇ ਜੇ। ਨਮਾਰੀ ਆ ਗਈ ਹੈ ਤੇ ਨਮਾਰੀ ਆ ਇਸ ਤਰ੍ਹਾਂ ਦੀ। ਪਹਿਲਾਂ ਇੱਕ ਪਾਸਾ ਹੈਗਾ ਆਹ ਆ ਉੱਪਰੋਂ ਨਾ ਇਸ ਤਰ੍ਹਾਂ ਹੀ, ਉੱਪਰੋਂ ਇਸ ਤਰ੍ਹਾਂ ਹੀ ਤੇ ਇਹ ਇਸ ਤਰ੍ਹਾਂ ਲੋਕ ਨੇਗੇ ਤੇ ਚੰਗੀ ਤਰ੍ਹਾਂ ਕੱਪੜਾ ਪੱਗ ਵਾਸਤੇ।
ਗਵਰਨਮੈਂਟ ਇਹ ਚੀਜ਼ ਕਾਸ ਵਾਸਤੇ ਹੈ? ਨਾ, ਮੈਂ ਤਾਂ ਉਹ ਨੀਵੀਂ ਰਹਿ ਜੂ।
ਫੋਟੋ ਖਿੱਚਣ ਵਾਸਤੇ।
ਹੂੰ।
ਮੈਂ ਤਾਂ ਉੱਚਾ ਨੀਵੀਂ ਰਹਿ ਜੂਗੀ।
ਫੋਟੋ ਖਿੱਚਣ ਵਾਸਤੇ।
ਇਹਦਾ ਤੁਹਾਡੇ ਵਾਸਤੇ ਕੰਮ ਆਊ, ਆਪਣੇ ਤਾਂ ਤਰ੍ਹਾਂ ਦੀ ਲੱਗਦੀ ਹੈ ਇਹ।
ਕਰਦੀ ਵਾਲਾ ਵੱਡਾ ਫਿਰ। ਲੋ ਜੀ। ਹਾਂ, ਇਸ ਤਰ੍ਹਾਂ ਇੱਧਰ ਵੀ,
ਮੈਂ ਚਾਹ ਲੈ ਕੇ ਦੀ ਪੁੱਤ।
ਲੈ।
ਇਸ ਤਰ੍ਹਾਂ ਇੱਧਰ ਵੀ ਲੋਕ ਹੈ। ਆ ਉੱਪਰ ਦਰਾਜ ਆ, ਉੱਪਰ ਦਿਖਾ ਕੋਈ ਦੋਨੇ ਉੱਪਰ ਦਰਾਜ ਨੇ ਤੇ ਆ ਇਸ ਤਰ੍ਹਾਂ ਡਰੈਸਿੰਗ ਟੇਬਲ ਹੈ।
ਯੈਸ।
ਇਹ ਚ ਰਬੜ ਬੈਂਡ ਧਰਨ ਲਈ ਤੇ ਹੋਰ ਮੇਕਅਪ ਦਾ ਸਮਾਨ ਧਰਨ ਲਈ ਹੈ ਨਾ, ਕੁਛ ਮਰਜ਼ੀ ਧਰ ਲਓ। ਤੇ ਇਹ ਕੀ ਕਰੂ? ਹਾਂ, ਆ ਇਸ ਤਰ੍ਹਾਂ ਇੱਧਰ ਕੱਪ ਬੋਰਡ ਬਣੇ ਹੋਏ ਨੇ। ਇਸ ਤਰ੍ਹਾਂ ਇੱਧਰ ਹੈਗਾ ਇਹਨਾਂ ਦਾ ਵਿੱਚ ਇਸ ਤਰ੍ਹਾਂ ਹੈਗਾ। ਇਸ ਇਸ ਤਰ੍ਹਾਂ ਹੀ ਅਲਮਾਰੀ ਹੈ ਜੀ ਆਪਣੀ।
ਅੰਦਰ ਲਾ ਲਓ।
ਮਹਿੰਗਾਈ ਬਹੁਤ ਆ, ਕੋਈ ਚੀਜ਼ ਲੈਣ ਦੀ ਨਹੀਂ। ਇਹ ਰਿਹਾ ਕਾਹਤੋਂ ਲੋਕ ਜਾ ਖਾ ਵੀ ਨਹੀਂ ਹੈਗਾ। ਇਹ ਵੀ ਸਾਡੀ ਚੱਲ ਕੱਪੜਾ ਮਾਰਦੇ ਤੇ ਆ ਆਉਂਦੇ ਨਾ ਰੇਤਾ ਜਿਹਾ ਲੱਗ ਗਿਆ ਉੱਤੇ, ਕੋਈ ਧੋਤਾ ਹੋਇਆ ਕੱਪੜਾ ਮਾਰਦੇ। ਇਹਦੇ ਲੱਗਦਾ ਇਹ ਲੱਕੜ ਦਾ, ਇਹ ਲੱਕੜ ਦੀ ਅਲਮਾਰੀ ਹੈ, ਲੋਹੇ ਦੀ। ਅਸੀਂ ਪਹਿਲਾਂ ਲੱਕੜ ਦੀ ਲੈਂਦੇ ਤੇ ਉਹ ਦਸ ਹਜ਼ਾਰ ਦੀ ਸੀ, ਹਾਂ ਪੰਦਰਾਂ ਹਜ਼ਾਰ ਦੀ ਸੀ। ਤੇ ਇਹਦਾ ਤੇ ਉਹਦੇ ਵਿੱਚ ਬਹੁਤ ਫਰਕ ਹੈਗਾ। ਉਹ ਕਹਿੰਦੇ ਡਾਕਟਰ, ਉਹ ਭਾਈ ਕਹਿੰਦੇ ਦੁਕਾਨਦਾਰ, ਡਾਕਟਰ ਕਹੇ ਤਾਂ ਦੁਕਾਨਦਾਰ ਕਹਿੰਦੇ ਇਹ ਵੀ ਇਹਦੀ ਗਾਰੰਟੀ ਕੋਈ ਨਹੀਂ, ਇਹ ਤਾਂ ਕਹਿੰਦੇ ਛੇ ਮਹੀਨੇ ਦੀ ਗਾਰੰਟੀ ਨਹੀਂ ਸਾਡੀ, ਇਹ ਉਮਰਾਂ ਭਰ ਕਹਿੰਦੇ ਜਾਣ ਵਾਲੀ ਚੀਜ਼ ਨਹੀਂ ਹੈਗੀ।
ਡਾਕਟਰ।
ਚਲੋ ਹੁਣ ਕੇਰਾ ਪੈਸੇ ਵੱਧ ਲੱਗ ਗਏ ਹਨਾ, ਬਣ ਗਈ ਆਪਣਾ ਕੰਮ। ਹੁਣ ਇਹਨਾਂ ਨੇ ਉਧਰ ਇਹ ਸਕੂਲੋਂ ਆ ਗਏ, ਉਧਰ ਅਲਮਾਰੀ ਆ ਗਈ ਤੇ ਹਜੇ ਚਾਹ ਵਾਲੇ ਭਾਂਡੇ, ਟਿਫਨ ਵਗੈਰਾ ਪਏ ਨੇ, ਸਬਜ਼ੀ ਆਪਣੀ ਬਣ ਗਈ ਹੈ। ਉਧਰ ਮੈਂ ਦੁੱਧ ਵਾਲੇ ਭਾਂਡੇ ਵਿਹਲੇ ਕਰਦੀ ਸੀ। ਪੀ ਲਈ ਚਾਹ?
ਡੈਡੀ ਦੀ ਰਹਿ ਗਈ।
ਤੇ ਸਬਜ਼ੀ ਆਪਣੀ ਗਾਜਰਾਂ ਹੀ ਬਣ ਗਈ, ਬਣੀ ਪਈ ਹੈ। ਤੇ ਹੁਣ ਆਪਾਂ ਦੁੱਧ ਵਾਲੇ ਭਾਂਡੇ ਵਿਹਲੇ ਕਰਦੀ, ਮਾਸੀ ਆ ਗਈ ਨਮਾਰੀ ਦੇਖਣ। ਤੇ ਮਾਸੀ ਆ ਗਈ ਨਮਾਰੀ ਦੇਖਣ ਤੇ ਹੁਣ ਦੁੱਧ ਵਾਲੇ ਭਾਂਡੇ ਮਾਂਜ ਦਿੱਤੇ ਮੈਂ। ਨੇ ਚਾਹ ਵਾਲੇ ਨੇ ਟੀਫਨ ਨੇ ਦੁੱਧ ਵਾਲੇ ਵਿਹਲੇ ਕਰਕੇ ਤੇ ਉਹ ਕਰਦੇ। ਬੀਬੀ ਭੂਆ ਕੋਲ ਵਗ ਗਈ, ਭੂਆ ਅੱਜ ਆ ਗਈ, ਕੱਲ ਕੂਲਰ ਲੈ ਕੇ ਵਗ ਗਈ ਸੀ, ਅੱਜ ਆਈ ਹੈਗੀ ਵਿਚਾਰੀ। ਹੁਣ ਵੀ ਘਿਓ ਵੀ ਬਣਾ ਹਨਾ। ਦੇਖੀ ਬਾਹਰ ਛੋਟੇ ਹੋ ਗਏ ਸੀ ਸ਼ੁਰੂ ਤੋਂ ਨੇ ਤਾਂ ਤੁਹਾਡੇ ਲੋਨ ਲਿਆ ਕੇ ਦਿੱਤੀਆਂ ਨੇ, ਉਹ ਪਿਆਉਣੀਆਂ ਨੇ। ਗੁਰਮਨ ਕੱਢ ਕੇ ਲਿਆ ਪੁੱਤ, ਆਹ ਅੱਡੋ ਅੱਡ ਬਾਲਟੀਆਂ 'ਚ ਪਾ ਕੇ ਪਾਣੀ ਪਿਆਈਏ, ਫਿਰ ਸੂਟ ਫੜਾ ਕੇ ਆਵਾਂਗੇ ਤੁਹਾਡੇ ਕੋਲ। ਜਿੰਨਾ ਚਿਰ ਵਿਆਹ ਲੰਘਦਾ ਨਹੀਂ ਉਹਨਾਂ ਚਿਰ ਕਦੇ ਕੋਈ ਸੂਟ ਲਿਆ ਕਦੇ ਸਿਲਾਈ ਦਿਆ ਕਦੇ ਫੜ ਲਿਆ, ਹਲੇ ਸੂਟ ਪੂਰੇ ਨਹੀਂ ਹੁੰਦੇ, ਸੂਟ ਨਹੀਂ। ਲੋ ਜੀ, ਆਪਾਂ ਅਲਮਾਰੀ ਆਹ ਸਾਈਡ ਤੇ ਲਾ ਦਿੱਤੀ ਹੈ ਤੇ ਜਿਹੜੀ ਆਪਾਂ ਜੁੱਤੀਆਂ ਧਰਨ ਲਿਆਂਦਾ ਉਹ ਵੀ ਇਹਦੇ ਕੋਲ ਹੀ ਲਾ ਦਿੱਤਾ ਹੈਗਾ, ਕਿਉਂਕਿ ਜੁੱਤੀਆਂ ਤੇ ਵੀ ਗਰਦ ਪੈਂਦੀ ਸੀ ਹਨਾ, ਮਹਿੰਗੇ ਭਾਰੀ ਆਪਾਂ ਜੋ ਜੁੱਤੀਆਂ ਲੈਂਦੇ ਹਾਂ ਬੂਟ ਤੇ ਬਸ ਐਂ ਲੱਗ ਜਾ ਕਰੂਗੀ। ਤੇ ਖੁੱਲੇ ਡੁੱਲਾ ਕੰਮ ਆ। ਹੁਣ ਆਹ ਕੂਲਰ ਨੂੰ ਜਗ੍ਹਾ ਕੱਟ ਕੇ ਇੱਧਰ ਸੈੱਟ ਕਰੂੰਗੀ। ਬੋਰਾ ਜਿਹਾ ਕੱਢਿਆ ਤੇ ਪੱਲੀਆਂ ਵਾਲਾ ਕਮਰੇ 'ਚ ਸਮਾਂ ਗਾਹ ਪੈ ਗਿਆ, ਕਿਉਂਕਿ ਨਮਾਰੀ ਨੂੰ ਥਾਂ ਕਰਿਆਗਾ ਹਨਾ, ਤੇ ਨਮਾਰੀ ਨੂੰ ਥਾਂ ਕਰਿਆਗਾ, ਕਮਰੇ 'ਚ ਵੀ ਗਾਹ ਪੈ ਗਿਆ ਬਾਹਲਾ। ਫੇਰ ਸੈੱਟ ਕਰਾਂਗੇ ਸਵੇਰੇ ਹੁਣ, ਕਿਉਂਕਿ ਧਾਰਾਂ ਟਾਈਮ ਹੋਇਆ ਪਿਆ, ਮੱਝਾਂ ਨੂੰ ਪਾਣੀ ਦਾ ਹੋਇਆ ਪਿਆ। ਸੁਖਮਨ ਹੋਰਾਂ ਨੇ ਕਿਹਾ ਮੈਂ ਥੋੜੇ ਬਹੁਤੇ ਕੱਪੜੇ ਰੱਖ ਲਓ ਆਪਦੇ ਨਮਾਰੀ 'ਚ। ਮੈਂ ਪਿਆਉਣੀ ਜੀ ਪਾਣੀ ਮੱਝਾਂ ਨੂੰ, ਟੈਂਕੀ ਭਰ ਲਈ ਹੈ, ਪਾਣੀ ਪਿਆ ਕੇ ਧਾਰਾਂ ਕੱਢ ਦਿਆਂ। ਆਏ ਹਾਏ, ਤਾਂ ਟੈਂਕੀ ਭਰੀ ਬੇਹਾ ਪਾਣੀ ਤੇ ਤਾਂ ਕਰਕੇ ਡੋਲ ਲਿਆ, ਗੇਟ ਬਾਹਰ ਛੱਡਣਾ ਹਨਾ।
ਬੀਬੀ ਕਿੱਥੇ ਗਈ?
ਬੀਬੀ ਸਹੇਲੀਆਂ ਸਹੇਲੀਆਂ ਨੂੰ ਮਿਲਦੀ ਫਿਰਦੀ ਆ, ਪੰਦਰਾਂ ਦਿਨਾਂ ਬਾਅਦ ਆਈ ਆ। ਤੁਹਾਨੂੰ ਹੀ ਪਿਆਉਣੀਆਂ ਪਹਿਲਾਂ, ਕੱਚੀਆਂ ਕਹਿੰਦੀਆਂ ਨੇ ਸਾਨੂੰ ਪਹਿਲਾਂ ਪਿਆ, ਮੈਸਾਂ ਕਹਿੰਦੀਆਂ ਨੇ ਸਾਨੂੰ ਪਹਿਲਾਂ ਪਿਆ ਪਾਣੀ। ਆਹਾ, ਬੁਖਾਰ ਚ ਐਂ ਲੱਗਦਾ ਠੰਡਾ ਠੰਡਾ ਪਾਣੀ ਪੀ ਜਾਓ, ਠੰਡਾ ਠੰਡਾ ਪਾਣੀ ਪੀ ਜਾਓ। ਚਲੋ ਜੀ, ਆਪਾਂ ਪਾਣੀ ਪਿਆ ਲਈਏ ਹਨਾ, ਟਾਈਮ ਬਹੁਤ ਲੱਗੂ ਪਾਣੀ ਪਿਆਉਣ ਤੇ। ਇੱਕ ਪਾਸੇ ਨੂੰ ਪਾਣੀ ਪਿਆਇਆ ਹੈਗਾ। ਹੁਣ ਉਧਰੋਂ ਮੈਂ ਪਿ- ਪਿਆਉਣ ਲੱਗਦੀ ਸੀ, ਨਮਾਰੀ ਲਾਹੁਣ ਵਾਲਾ ਭਾਈ ਆ ਗਿਆ। ਮੈਂ ਕਿਹਾ ਫਿਰ ਭਾਈ ਤੋਂ ਡਰਨਗੀਆਂ। ਫਿਰ ਨਮਾਰੀ ਵਿਹੜੇ 'ਚ ਪਈ ਸੀ, ਮੈਂ ਕਿਹਾ ਟੱਕਰ ਮਾਰ ਕੇ ਨਾ ਡੇਗ ਦੇਣ, ਪਸ਼ੂ ਦਾ ਕੀ ਪਤਾ ਹੁੰਦਾ ਹਨਾ। ਫਿਰ ਨਮਾਰੀ ਅੰਦਰ ਕਰਕੇ ਸਮਾਨ ਵਿਹਲਾ ਕਰਕੇ ਸਿਉਂਤੇ ਗਏ। ਮੈਨੂੰ ਲੱਗਦਾ ਬੀਬੀ ਆ ਗਈ ਕੱਪੜੇ ਲਈ। ਸਿਉਂ ਵੀ ਦਿੱਤੇ।
ਬੀਬੀ ਦੇ ਆਉਣੇ ਸਾਡੇ ਦੋਨੇ ਜਾਂਦੇ ਨੇ।
ਬੀਬੀ ਨੂੰ ਤਾਂ ਚੜਾਈ ਆ। ਲੋ ਜੀ, ਟਾਈਮ ਹੈਗਾ ਸਾਢੇ ਛੇ ਹੋ ਗਏ ਨੇ। ਇੱਥੇ ਬੀਬੀ ਬੀਬੀ ਵਿਆਹ ਦੀਆਂ ਗੱਲਾਂ ਕਰਨ ਲੱਗ ਗਈ ਬੈਠੇ, ਹਜੇ ਭਾਂਡੇ ਮਾਂਜਣ ਵਾਲੇ ਪਏ ਨੇ। ਅੱਗੇ ਸਾਢੇ ਛੇ ਵਜੇ ਨੂੰ ਕਮਰਿਆਂ 'ਚ ਵੜ ਜਾਂਦੇ, ਕਿਉਂਕਿ ਅੱਜ ਇਕੱਲੇ ਭਾਂਡੇ ਹੀ ਰਹਿ ਗਏ, ਬਾਕੀ ਕੰਮ ਆਪਣੇ ਸਾਰੇ ਨਿਬੜ ਗਏ ਨੇ। ਬੀਬੀ ਨਾਲ ਗੱਲਾਂ ਕਰੀ ਗਏ ਤੇ ਬੀਬੀ ਉਧਰ ਗੀਜ਼ਰ ਬੰਦ ਕਰਨ ਗਏ। ਕੇਰਾਂ ਇਸ ਵੇਲੇ ਇੱਕ ਟੈਂਕੀ ਗੀਜ਼ਰ ਕਰਕੇ ਰੱਖ ਲੈਣੇ ਆ, ਕਿਉਂਕਿ ਫਿਰ ਉੱਠਣ ਸਾਰ ਇੱਕ ਜਣਾ ਨਹਾ ਲੈਂਦਾ, ਫਿਰ ਦੂਜੇ ਨਾਲ ਪਾਣੀ ਗਰਮ ਮਗਰ ਦੀ ਮਗਰ ਹੋਈ ਜਾਂਦਾ, ਮਗਰ ਦੀ ਮਗਰ ਵਾਲੇ ਸਵੇਰ ਵੇਲੇ ਨਹਾਈ ਜਾਂਦੇ ਨੇ। ਤੇ ਜੇ ਲਾਈਟ ਲੂਟ ਨਾ ਹੋਵੇ ਤਾਂ ਇੱਕ ਗੀਜ਼ਰ ਜਿਹੜਾ ਗਰਮ ਹੁੰਦਾ, ਅੱਧੇ ਅੱਧੇ ਨਾਲ ਦੋ ਜਣੇ ਨਹਾ ਲੈਂਦੇ ਨੇ, ਇੰਨੇ ਫਿਰ ਚੱਲ ਲਾਈਟ ਆ ਜਾਂਦੀ ਹੈਗੀ ਹੈ ਨਾ। ਤੇ ਆਪਾਂ ਨੇ ਕੰਮ ਧੰਦੇ ਕਰ ਲੈਣੇ। ਅੱਜ ਦਿਨ ਚੜ੍ਹਿਆ ਸੀ ਬਹੁਤ ਸੋਹਣਾ, ਨਹੀਂ ਤਾਂ ਸਰਦਾਰ ਜੀਆਂ ਦੇ ਕੱਪੜਿਆਂ ਦੀ ਸ਼ੋਪਿੰਗ ਹੋ ਗਈ ਤੇ ਨਾਲੇ ਹਨਾ ਨਮਾਰੀ ਆ ਗਈ। ਸੁਖਮਨ ਹੋਰਾਂ ਨੇ ਨਮਾਰੀ ਵਿੱਚ ਬਹੁਤ ਸੋਹਣੇ ਤਰੀਕੇ ਨਾਲ ਕੱਪੜੇ ਰੱਖ ਲਏ ਨੇ, ਅੱਧ ਪਚੱਧ ਤੇ ਅੱਧ ਪਚੱਧ ਰਹਿੰਦੇ ਨੇ। ਦੋ ਦੋ ਸੂਟ ਇਹਨਾਂ ਦੇ ਆਪਾਂ ਨੇ ਤਿੰਨ ਦੋ ਦੋ ਸੂਟ ਸਿਉਣੇ ਦੇ ਦਿੱਤੇ ਨੇ, ਇੱਕ ਇੱਕ ਸਵੇਰੇ ਜਾਊਗਾ ਜਿਹੜਾ ਕੱਲ੍ਹ ਆਇਆ, ਕਿਉਂਕਿ ਲੈ ਲੋਣਾ ਨਹੀਂ ਸੀ ਹੈਗੀਆਂ ਉਹ ਸੂਟਾਂ ਨਾਲ, ਲੋਣਾ ਅੱਜ ਲਿਆਂਦੀਆਂ ਨੇ। ਹੁਣ ਮੈਂ ਭਿਉਣ ਲੋਣਾ ਭਿਉਣੀ ਆ ਭਾਂਡੇ ਮਾਂਜ ਕੇ, ਨਹੀਂ ਤਾਂ ਨੇ ਜਿਹੜੇ ਸਰਦਾਰ ਜੀ ਨੂੰ ਕੁੜਤਾ ਪਜਾਮਾ ਇੱਕ ਮਹਿੰਗਾ ਜਿਹੜਾ ਥੋੜ੍ਹਾ ਜਿਹਾ, ਉਹ ਆਪਾਂ ਨੇ ਡੋਬ ਕੇ ਰੱਖਣਾ ਪਾਣੀ ਦੇ ਵਿੱਚ। ਸਵੇਰੇ ਆਪਾਂ ਸੁਨੇਹਾ ਸੁਕਾ ਕੇ ਆਪਾਂ ਟੇਲਰ ਨੂੰ ਸ ਕੁੜਤਾ ਪਜਾਮਾ ਫੜਾਵਾਂਗੇ, ਨੇ ਸੁਖਮਨ ਹੋਰਾਂ ਨੇ ਸਿਲਾਈ ਵਾਲੇ ਕੱਪੜੇ ਫੜਾਵਾਂਗੇ। ਤੇ ਬਸ ਇਹਨਾਂ ਨੇ ਵੀ ਸੈਟਿੰਗ ਕਰ ਲਈ ਹੈਗੀ, ਜਿਹੜੀ ਰਹਿੰਦੀ ਹੈਗੀ ਉਹ ਕੱਲ੍ਹ ਨੂੰ ਕਰ ਲੈਣਗੇ ਅਲਮਾਰੀ 'ਚ ਕੱਪੜਿਆਂ ਦੀ। ਔਰ ਹੁਣ ਉੱਥੇ ਗਈਆਂ ਨੇ, ਉੱਥੇ ਰਹਿੰਦੀ ਸੈਟਿੰਗ ਕਰਦੀਆਂ ਹੋਣਗੀਆਂ ਹੁਣ। ਤੇ ਉੱਧਰ ਹੀ ਲਾ ਦਿੱਤੀ ਹੈ। ਸਵੇਰੇ ਜਿਹੜੀ ਦੂਜੀ ਅਲਮਾਰੀ ਹੈ ਉਹ ਆਪਾਂ ਵੇਚ ਦੇਵਾਂਗੇ ਕਬਾੜੀਏ ਨੂੰ। ਇੱਕ ਟੀਵੀ ਟਰਾਲੀ ਜਿਹੀ ਟੁੱਟੀ ਹੋਈ, ਜੋੜੇ ਜੁੱਤੀਆਂ ਜਿਹੀਆਂ ਪਈਆਂ ਤੀਆਂ ਉਹ 'ਚ ਜੋੜੇ ਜੁੱਤੀਆਂ ਆਪਾਂ ਹੁਣ ਜਿਹੜੀ ਅੱਜ ਹੋਰ ਲਿਆਂਦਾ ਆਪਾਂ ਨੂੰ ਹਨਾ, ਉਹ 'ਚ ਧਰ ਲਵਾਂਗੇ। ਤੇ ਸਾਰੇ ਕੰਮ ਆਪਣੇ ਵਧੀਆ ਹੋ ਜਾਣਗੇ। ਜਦੋਂ ਆਪਾਂ ਕੋਈ ਚੀਜ਼ ਲੈਣੀ ਹੈ, ਭਲਾ ਟਾਈਮ ਬਾਅਦ ਲੈ ਲਓ ਹਨਾ, ਆਏ ਸਾਲ ਅਸੀਂ ਨਾ ਕੁਛ ਨਾ ਕੁਛ ਬਣਾ ਲੈਂਦੇ ਹਾਂ ਆਪਣੀ ਚੀਜ਼ ਹਨਾ। ਤੇ ਬਸ ਫਿਰ ਇਕੱਲਾ ਘਰ ਰਹਿ ਜੂ, ਘਰ ਬਣ ਜੂਗਾ ਹੌਲੀ ਹੌਲੀ। ਘਰ ਤਾਂ ਫਿਰ ਖਾਸੇ ਪੈਸਿਆਂ ਨਾਲ ਬਣਦਾ ਹਨਾ। ਤੇ ਚਲੋ ਜੀ, ਜਦੋਂ ਜਦੋਂ ਸੈਂ ਜਿਵੇਂ ਜਿਵੇਂ ਸੈਂਤ ਹੁੰਦੀ ਹੈ, ਬਾਕੀ ਸਿਰ ਸੈਂਤ ਦਾ ਕੰਮ ਹੁੰਦਾ। ਜਦੋਂ ਸੈਂ ਜਿਵੇਂ ਜਿਵੇਂ ਜਿਹੜੇ ਕੰਮ ਦੀ ਸੈਂਤ ਹੁੰਦੀ ਹੈਗੀ ਪੈ ਹੈਂ ਹਾਂ, ਧੋ ਲੂੰਗੀ ਬੀਬੀ ਜੇ ਪਾਣੀ ਵਾਧੂ ਆ। ਮੈਂ ਆਹ ਕਰਦਾ, ਮੈਂ ਭਾਂਡੇ ਮਾਂਜ ਕੇ ਧੋਊਂਗੀ ਤੇ ਇਹਨੇ ਮੈਂ ਦਵਾਈ ਲੈਣੀ ਹੈ। ਪਾਣੀ ਵਧੀਆ ਬਾਲਟੀ ਚ, ਧਾਰ ਵਾਲੀ ਚ। ਦਵਾਈ ਲੈ ਲੂ ਨਿੱਘੇ ਪਾਣੀ ਨਾਲ ਨਾ ਮੈਂ। ਹਾਂ, ਲੈਣੀ ਆ। ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ the and. ਬੀਬੀ ਪਾਣੀ ਇੱਧਰ ਹੀ ਲੈ ਆਈ ਬਾਲਟੀ, ਕਹਿੰਦੇ ਤੂੰ ਹੱਥ ਪੈਰ ਧੋ ਲਈ ਤਾਂ ਦਵਾਈ ਲੈ ਲਈ ਵਿੱਚੋਂ, ਕਿਉਂਕਿ ਬੁਖਾਰ ਕਈ ਦਿਨ ਹੋ ਗਏ, ਤਿੰਨ ਦਿਨ ਹੋ ਗਏ ਬੁਖਾਰ ਚੜ੍ਹਦੇ ਨੂੰ। ਪਤਾ ਨਹੀਂ ਠੰਡ ਲੱਗੀ ਹੈ, ਪਤਾ ਨਹੀਂ ਕੀ ਲੱਗਿਆ ਗਾ। ਨੱਕ ਸਾਹ ਬੰਦ ਹੋਇਆ ਪਿਆ, ਨੱਕ 'ਚ ਸਾਹ, ਨੱਕ ਨਾਲ ਸਾਹ ਨਹੀਂ ਆਉਂਦਾ ਹੈਗਾ ਹਨਾ ਜ਼ੁਕਾਮ ਨਾਲ। ਤੇ ਨੇ ਆਪਣੇ ਮੰਜੇ ਮੁੰਜੇ ਕੱਪੜੇ ਕੁੱਪੜੇ ਰਹਿੰਦੇ ਨੇ ਉਹ ਚੱਕਣ ਵਾਲੇ, ਉਹ ਚੱਕਦੇ ਨੇ। ਚਾਰ ਕੁ ਭਾਂਡੇ ਨੇ ਰੋਟੀ ਵਾਲੇ, ਉਹ ਮਾਂਜ ਦਿਆਂਗੇ। ਵਾਹਿਗੁਰੂ ਜਿਵੇਂ ਆਪਣਾ ਦਿਨ ਵਧੀਆ ਲੰਘਾਇਆ, ਵਾਹਿਗੁਰੂ ਰਾਤ ਵੀ ਵਧੀਆ ਲੰਘਾਵੇ ਤੇ ਤੰਦਰੁਸਤੀ ਬਖਸ਼ੇ ਸਾਰੇ ਘਰਾਂ ਦੇ ਵਿੱਚ। ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ ਐਂਡ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੀ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਕੀ ਕਿਹਾ? ਧੋ ਲੈਣੀ ਆ। ਚਲੋ ਜੀ, ਆਪਾਂ ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।